ਤੁਸੀਂ ਗੁੱਜਰ ਬਰਾਦਰੀ ਨਾਲ ਸੰਬੰਧਿਤ ਪੁਰਾਣੇ ਨੇਤਾ ਹੈਗੇ ਆ, ਅਤੇ ਇੱਕ ਅੱਜ ਕੱਲ੍ਹ ਚਰਚਿਤ ਖਬਰ ਹੈਗੀ ਹੈ, ਕਾਫੀ ਉਹਦਾ ਚਰਚਾ ਹੋ ਰਿਹਾ ਹੈ। ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਕੋਈ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ ਧਰਮ ਦੇ ਨਾਂ ਦੇ ਉੱਪਰ ਕੋਈ ਕੀ ਚੀਜ਼ ਚੱਲ ਰਹੀ, ਤੁਸੀਂ ਕੀ ਮਹਿਸੂਸ ਕਰਦੇ ਹੋ?
ਅਵਤਾਰ ਜੀ, ਤੁਹਾਡਾ ਧੰਨਵਾਦ, ਤੁਸੀਂ ਇਹ ਗੱਲ ਰੱਖੀ। ਪਿਛਲੇ ਕੁਝ ਦਿਨਾਂ ਤੋਂ ਨਾ ਬਹੁਤ ਇੱਕ ਚਰਚਿਤ ਸੋਸ਼ਲ ਮੀਡੀਆ 'ਤੇ ਹੀ ਹੈ। ਮੇਰੀ ਵੀ ਉਮਰ 50 ਸਾਲ ਹੋ ਗਈ। ਮਹਾਰਾਜ ਭੂਰੀ ਵਾਲੇ ਇੱਕ ਸੰਤ ਹੋਏ ਨੇ ਜਿਨ੍ਹਾਂ ਦਾ ਨਾਂ ਸੀ ਬ੍ਰਹਮ ਸਾਗਰ। ਜਦੋਂ ਉਹਨਾਂ ਦੇ ਗੁਰੂ ਨੇ ਉਹਨਾਂ ਨੂੰ ਦੇਖਿਆ ਤਾਂ ਉਹਨਾਂ ਨੇ ਕਿਹਾ ਵੀ ਇਹ ਬ੍ਰਹਮ ਦਾ ਸਾਗਰ ਧਰਤੀ 'ਤੇ ਕਿਉਂ ਘੁੰਮ ਰਿਹਾ, ਅਤੇ ਇਸ ਕਰਕੇ ਉਹਨਾਂ ਦਾ ਜਿਹੜਾ ਨਾਂ ਸੀ ਉਹ ਬ੍ਰਹਮ ਸਾਗਰ ਪਿਆ ਸੀ। ਅਤੇ ਜਦੋਂ ਉਹਨਾਂ ਦੇ ਗੁਰੂ ਉਹਨਾਂ ਨੂੰ ਮਿਲੇ, ਜਦੋਂ ਉਹ ਉੱਥੋਂ ਵਿਛੜਨ ਲੱਗੇ, ਜਾਣ ਲੱਗੇ ਇੱਕ ਦੂਜੇ ਕੋਲੋਂ, ਤਾਂ ਉਹਨਾਂ ਦੇ ਗੁਰੂ ਉਹਨਾਂ ਨੂੰ ਕਹਿਣ ਲੱਗੇ ਵੀ ਮੇਰੇ ਕੋਲ ਵਿਰਾਸਤ 'ਚ ਤੈਨੂੰ ਦੇਣ ਲਈ ਕੁਛ ਨਹੀਂ ਹੈ, ਵੀ ਮੇਰੇ ਕੋਲ ਦੋ ਭੂਰੀਆਂ ਨੇ, ਇੱਕ ਮੈਂ ਥੱਲੇ ਵਿਛਾਉਂਦਾ, ਇੱਕ ਉੱਪਰ ਲੈ ਲੈਂਦਾ, ਵੀ ਮੇਰੇ ਕੋਲ ਆਹ ਕੁਛ ਹੈ, ਇੱਕ ਤੂੰ ਲੈ ਲੈ, ਇੱਕ ਮੈਂ ਲੈ ਲੈਂਦਾ। ਇਸ ਕਰਕੇ ਮਹਾਰਾਜ ਭੂਰੀ ਵਾਲਿਆਂ ਨੂੰ ਭੂਰੀ ਵਾਲੇ ਕਹਿਣ ਲੱਗੇ। ਹੋਰ ਕਿ ਮਹਾਰਾਜ ਦਾ ਨਾਂ ਤਾਂ ਬ੍ਰਹਮ ਸਾਗਰ ਸੀ। ਨੂਰਪੁਰ ਬੇਦੀ ਬਲਾਕ ਦੇ ਵਿੱਚ ਰਾਮਪੁਰ ਪੋਸਵਾਲ ਪਿੰਡ ਪੈਂਦਾ, ਪੋਸਵਾਲ ਗੋਤਰ 'ਚ ਮਹਾਰਾਜ ਭੂਰੀ ਵਾਲੇ 140 45 ਸਾਲ ਪਹਿਲਾਂ ਹੋਏ। ਉਹ ਉਹਨਾਂ ਦੀ 150 ਸਾਲ ਜਾਣ ਨੂੰ ਵੀ ਹੋ ਗਿਆ। ਅੱਜ ਵੀ ਉਹਨਾਂ ਦਾ ਜਿਹੜਾ ਨਾਂ ਹੈ ਨਾ, ਉਹ ਵਰਤਿਆ ਜਾਂਦਾ। ਸਾਡੀ ਗਰੀਬਦਾਸੀ ਸੰਪਰਦਾਇ ਜਿਹੜੀ ਭੂਰੀ ਵਾਲਿਆਂ ਦੀ, ਉਹਨਾਂ ਦੀ ਸਰਵਉੱਚ ਪੀਠ ਹੈ ਛੁਡਾਣੀ ਹਰਿਆਣੇ ਦੇ ਵਿੱਚ, ਜਿੱਥੇ ਬਾਬਾ ਗਰੀਬਦਾਸ ਜੀ ਨੇ ਜਨਮ ਲਿਆ। ਉਹਨਾਂ ਨੇ ਵੀ, ਮੈਂ ਸਮਝਦਾ ਮਹਾਰਾਜ ਭੂਰੀ ਵਾਲਿਆਂ ਦੇ ਭੇਖ ਦਾ ਉਹ ਅਕਾਲ ਤਖਤ ਹੈ, ਉਹਨਾਂ ਨੇ ਵੀ ਹੁਕਮਨਾਮਾ ਜਾਰੀ ਕਰਤਾ ਕਿ ਮਹਾਰਾਜ ਭੂਰੀ ਵਾਲਿਆਂ ਦਾ ਨਾਂ ਕੋਈ ਵੀ ਸੰਤ ਵਰਤ ਨਹੀਂ ਸਕਦਾ, ਉਹ ਆਪਣਾ ਆਪਣਾ ਨਾਂ ਵਰਤੇ। ਮੈਂ ਸਾਰੀ ਦੁਨੀਆ ਦੇ ਅੱਗੇ ਅਪੀਲ ਕਰਦਾ ਕਿ ਜਿਹੜਾ ਇਹ ਵੀ ਵਾਕਿਆ ਚੱਲ ਰਿਹਾ ਹੈ ਇੱਕ ਆ ਜਿਹੜਾ ਸੋਸ਼ਲ ਮੀਡੀਆ 'ਤੇ ਸੰਤਾਂ ਵਾਲਾ, ਉਹਦੇ ਨਾਲ ਨਾ ਮਹਾਰਾਜ ਭੂਰੀ ਵਾਲਿਆਂ ਦਾ ਲਫ਼ਜ਼ ਨਾ ਜੋੜਿਆ ਜਾਵੇ, ਕਿਉਂਕਿ ਮਹਾਰਾਜ ਭੂਰੀ ਵਾਲੇ ਤਾਂ 150 ਸਾਲ ਪਹਿਲਾਂ ਇਸ ਦੁਨੀਆ ਪਰ ਆ ਕੇ ਚਲੇ ਗਏ। ਉਹ ਤਾਂ ਸਾਕਸ਼ਾਤ ਭਗਵਾਨ ਕ੍ਰਿਸ਼ਨ ਦਾ ਸਰੂਪ ਤੇ ਜੈਸੇ ਸ਼ਾਸਤਰਾਂ 'ਚ ਵੀ ਲਿਖਿਆ ਹੈ, ਸਿੱਧ ਤਾਰੈ ਪਿੰਡ ਆਪਣਾ, ਸਾਧੂ ਤਾਰੈ ਖੰਡ, ਸੋ ਤੋ ਸਤਿਗੁਰ ਜਾਣੀਏ ਜੋ ਤਾਰੈ ਬ੍ਰਹਮੰਡ। ਉਹ ਤਾਂ ਖੰਡਾਂ ਬ੍ਰਹਮੰਡਾਂ ਦੇ ਨਾਇਕ ਤੇ ਮਹਾਰਾਜ ਭੂਰੀ ਵਾਲੇ, ਉਹਨਾਂ ਨੂੰ ਗਿਆਂ ਨੂੰ ਕਾਫੀ ਟਾਈਮ ਹੋ ਗਿਆ। ਜਿਹੜਾ ਇਹ ਕੇਸ ਹੈ, ਇਸ ਕੇਸ ਦੇ ਵਿੱਚ ਦੇਖੋ ਵੀਰਾ ਜੀ, ਅੱਜ ਤੋਂ ਨਹੀਂ, ਪੁਰਾਤਨ ਸਮਿਆਂ ਤੋਂ ਹੀ ਗੱਲ ਚੱਲਦੀ ਆਈ ਹੈ ਕਿ ਜਿਹੜਾ ਜਿੱਦਾਂ ਦਾ ਕਰੂਗਾ ਉੱਦਾਂ ਦਾ ਭੁਗਤ ਲੂਗਾ। ਬੇਸਿਕਲੀ ਜੋ ਇਹ ਕਾਰਾ ਹੋਇਆ, ਇਹਦੇ ਨਾਲ ਜਿਹੜੀਆਂ ਸਨਾਤਨੀ ਰੂਹਾਂ ਤੀਆਂ, ਜਿਹੜੀਆਂ ਪਰਮਾਤਮਾ ਨੂੰ ਪਿਆਰ ਕਰਨ ਵਾਲੇ ਲੋਕ ਹੈ, ਉਹਨਾਂ ਦੇ ਹਿਰਦੇ ਤਾਂ ਬਲੂੰਦਰੇ ਗਏ ਕਿ ਇੱਕ ਚੰਗਾ ਸ਼ਿਕਸ਼ਕ ਹੋ ਗਿਆ, ਜਿਹਨੂੰ ਲੋਕ ਰੱਬ ਸਮਝਣ, ਜਿਹਦੇ ਮੂਹਰੇ ਲੋਕ ਡੰਡੌਤ ਕਰਨ, ਆਪਣੇ ਆਪ ਨੂੰ ਸਮਰਪਿਤ ਕਰ ਦੇਣ। ਜਦੋਂ ਉਹ ਕਿਤੇ ਇਹੋ ਜਿਹੇ ਹਾਲਾਤ ਦੇ ਵਿੱਚ, ਇਸ ਸਿਚੁਏਸ਼ਨ 'ਚ ਦੇਖਿਆ ਜਾਂਦਾ ਤਾਂ ਨੈਚੁਰਲ ਹੈ ਵੀ ਮਨ ਨੂੰ ਜਿਹੜਾ ਦੁੱਖ ਤਾਂ ਲੱਗਦਾ ਹੈ। ਬਹੁਤ ਸਾਡੇ ਮਨ ਨੂੰ ਵੀ ਲੱਗਿਆ ਕਿ ਜਿਸ ਸੰਪਰਦਾਇ ਨਾਲ ਤੁਸੀਂ ਜੁੜੇ ਹੋਏ, ਪੁਰਾਤਨ ਸਮਿਆਂ ਤੋਂ ਜੁੜੇ ਸਾਡੇ ਬਜ਼ੁਰਗ ਸੁਣਿਆ, ਮਹਾਰਾਜ ਭੂਰੀ ਵਾਲਿਆਂ ਤੋਂ ਬਾਅਦ ਉਹਨਾਂ ਦੇ ਸ਼ਿਸ਼ ਜਿਹੜੇ ਹੋਏ ਮਹਾਰਾਜ ਲਾਲ ਜੀ ਦਾਸ ਰਕਬੇ ਵਾਲੇ, ਉਹ ਜੱਟ ਪਰਿਵਾਰ ਤੋਂ ਸੀ, ਉਹਨਾਂ ਦਾ ਗੋਤ ਬਲ ਸੀ, ਰਕਬਾ ਪਿੰਡ ਹੈ। ਉਹਨਾਂ ਤੋਂ ਬਾਅਦ ਮਹਾਰਾਜ ਗਊਆਂ ਵਾਲੇ, ਮਹਾਰਾਜ ਬ੍ਰਹਮਾਨੰਦ ਜੀ, ਜਿਨ੍ਹਾਂ ਨੇ ਬਹੁਤ ਗਰੀਬ ਕੰਨਿਆਵਾਂ ਲਈ ਸਰਕਾਰੀ ਕਾਲਜ ਬਣਾਏ, ਸਰਕਾਰੀ ਵਿੱਦਿਆ ਦੇ ਅਦਾਰੇ ਖੋਲ੍ਹੇ, ਗਊਸ਼ਾਲਾ, PGI ਲਈ ਕਿੰਨੇ ਸਾਲਾਂ ਤੋਂ ਦੇਸੀ ਘੇ ਦਾ ਡੇਲੀ ਲੰਗਰ ਜਾਂਦਾ, PGI ਲਈ ਫ੍ਰੀ ਮਰੀਜ਼ਾਂ ਲਈ ਬੱਸਾਂ ਜਾਂਦੀਆਂ। ਉਹ ਮਹਾਰਾਜ ਭੂਰੀ ਵਾਲਿਆਂ ਦੀ ਜਿਹੜੀ ਗੁਰਗੱਦੀ ਪਰੰਪਰਾ ਹੈ ਨਾ, ਉਹ ਤਾਂ ਉੱਥੇ ਚੱਲੀ ਆ ਰਹੀ ਹੈ। ਹੁਣ ਕਿਆ ਹੋਇਆ ਕਿ ਜਿੱਦਾਂ ਜਿੱਦਾਂ ਪਰਿਵਾਰ ਵੱਧਦਾ, ਉਦੋਂ ਫੈਮਿਲੀ ਜ਼ਿਆਦਾ ਬੜੀ ਹੁੰਦੀ, ਇੱਦਾਂ ਹੀ ਮਹਾਰਾਜ ਦਾ ਜਿਹੜਾ ਪਰਿਵਾਰ ਹੈ ਉਹ ਵੱਡਾ ਹੋਣ ਲੱਗ ਗਿਆ। ਵੱਡਾ ਹੋਣ ਲੱਗ ਪਿਆ, ਫਿਰ ਆਪਣੀ ਆਪਣੀ ਜਿਹੜੀ ਉਹ ਅੱਗੇ ਤੋਂ ਅੱਗੇ ਸ਼ਾਖਾਵਾਂ ਜਿਹੜੀਆਂ ਉਹ ਵਧਣੀਆਂ ਸ਼ੁਰੂ ਹੋ ਗਈਆਂ। ਹੁਣ ਮੁਖੀ ਜਿਹੜੇ ਹੈ ਵੇਦਾਂਤ ਆਚਾਰੀਆ ਸਵਾਮੀ ਚੇਤਨਾਨੰਦ ਜੀ ਹੈ, ਉਹ ਸਮਾਜ ਦੀ ਬਹੁਤ ਵਧੀਆ ਢੰਗ ਨਾਲ ਸੇਵਾ ਕਰ ਰਹੇ ਔਰ ਜੋ ਕੁਝ ਉਹਨਾਂ ਨੇ ਸਮਾਜ ਲਈ ਕੀਤਾ ਹੈ, ਉਹ ਸਮਾਜ ਕਤੇ ਮੈਂ ਸਮਝਦਾ ਉਹਨਾਂ ਦੀ ਦੇਣੇ ਨਹੀਂ ਦੇ ਸਕਦਾ, ਜਿੰਨਾ ਉਹਨਾਂ ਨੇ ਬਹੁਤ ਨੇਕ ਨੀਤੀ ਨਾਲ, ਫਰਾਖ ਦਿਲੀ ਦੇ ਨਾਲ। ਉਹ ਅਕਸਰ ਕਿਆ ਕਰਦੇ, ਕਹਿੰਦੇ ਦੇਖੋ ਤਾਂ ਮੇਰੇ ਕਿਸੇ ਕੱਪੜੇ ਨੂੰ ਜੇਬ ਤਾਂ ਨਹੀਂ ਲੱਗੀ ਹੋਈ। ਸੋ ਉਹਨਾਂ ਨੇ ਜ਼ਿੰਦਗੀ ਕਦੇ ਪੈਸੇ ਨੂੰ ਟੱਚ ਵੀ ਨਹੀਂ ਕੀਤਾ, ਲੋਕਾਂ ਤੋਂ ਸੇਵਾ ਲੈ ਕੇ ਗੁਰੂ ਘਰ ਨਾਲ ਜੋੜਿਆ, ਗੁਰੂ ਦੇ ਉਪਦੇਸ਼ ਨੂੰ ਮੰਨਣ ਦੀ ਗੱਲ ਕੀਤੀ ਹੈ। ਸੋ ਆਹ ਜਿਹੜਾ ਆਹ ਵਾਕਿਆ ਹੋਇਆ ਨਾ, ਇਹ ਸੱਚਮੁੱਚ ਇਹ ਸਾਰਿਆਂ ਦੇ ਦਿਮਾਗ ਤੋਂ ਬਾਹਰ ਦੀ ਗੱਲ ਹੈ ਕਿ ਇੱਕ ਯਾਰ ਇੰਨੇ ਉੱਚ ਕੋਟੀ ਦੇ ਮਹਾਂਪੁਰਸ਼ ਹੋਣ, ਉਹ ਇਸ ਸਥਿਤੀ ਦੇ ਵਿੱਚ ਦੇਖੇ ਜਾਣ ਕਿ ਜਿਹੜਾ ਕੋਈ ਪਰਿਵਾਰ ਦੇ ਵਿੱਚ ਦੇਖ ਨਹੀਂ ਸਕਦਾ। ਸੋ ਇਹ ਨਾ ਦੇਖਣ ਯੋਗ ਹੈ, ਪ੍ਰਮਾਤਮਾ ਹੈ ਜਿਨ੍ਹਾਂ ਦੇ ਨਾਂ ਤੇ ਇਹ ਇਹਨਾਂ ਨੇ ਲੋਕਾਂ ਨੇ ਆਪਣਾ ਸਿਸਟਮ ਚਲਾਇਆ ਹੋਇਆ। ਸੋ ਉਹ ਵੀ ਬੜੇ ਬੇਅੰਤ ਨੇ ਮਹਾਰਾਜ ਭੂਰੀ ਵਾਲਿਆਂ ਦੇ। ਜਿੱਦਾਂ ਮੈਂ ਤੁਹਾਨੂੰ ਦੱਸਿਆ ਗੁਰਗੱਦੀ ਪਰੰਪਰਾ, ਤੀਜੀ ਗੱਦੀ ਨਸ਼ੀਨ ਤੇ ਮਹਾਰਾਜ ਬ੍ਰਹਮਾਨੰਦ ਜੀ, ਉਹਨਾਂ ਦੇ ਨਾਲ ਹੀ ਉਹਨਾਂ ਦੇ ਗੁਰੂ ਭਾਈ ਤੇ ਮਹਾਰਾਜ ਗੰਗਾਨੰਦ ਜੀ, ਸਰ ਬਹੁਤ ਉੱਚ ਕੋਟੀ ਦੇ ਸੰਤ ਤੇ, ਮਤਲਬ ਜਿਹਦੇ ਵਿੱਚ ਕਹਿ ਲਓ ਗੁਣੇ ਗੁਣ ਤੇ। ਤੇ ਅਸੀਂ ਤਾਂ ਆਪਣੇ ਸਿਆਣਿਆਂ ਤੋਂ ਸੁਣਿਆ ਕਿ ਜਦੋਂ ਉਹ ਹਰਿਦੁਆਰ ਗੰਗਾ ਦੇ ਵਿੱਚ ਇਸ਼ਨਾਨ ਕਰਦੇ ਤਾਂ ਗੰਗਾ ਰਾਹ ਦੇ ਦਿਆ ਕਰਦੀ ਸੀ ਮਹਾਰਾਜ ਗੰਗਾਨੰਦ ਨੂੰ, ਇੰਨੇ ਪਵਿੱਤਰ ਸਾਧੂ ਤੇ। ਉਹਨਾਂ ਦਾ ਨਾਂ ਉਹਨਾਂ ਦੀ ਜਗ੍ਹਾ ਬੈਠ ਕੇ, ਬੇਸਿਕਲੀ ਮੈਂ ਤਾਂ ਇੱਕ ਫੋਟੋ ਵੀ ਦੇਖੀ ਜਿਹਦੇ ਵਿੱਚ ਉਹ ਸੰਤ ਹੀ ਨਹੀਂ ਹੈਗੇ। ਫਿਰ ਇਹਨਾਂ ਦੇ ਮੁਕੱਦਮੇ ਚੱਲੇ, ਗੜ੍ਹਸ਼ੰਕਰ ਕੋਰਟ 'ਚ ਮੁਕੱਦਮੇ ਵੀ ਹਾਰ ਗਏ। ਮੇਰਾ ਕਹਿਣ ਦਾ ਕੁੱਲ ਮਿਲਾ ਕੇ ਮਤਲਬ ਹੈ ਵੀ ਜੋ ਕਰੂਗਾ ਸੋ ਭਰੂਗਾ। ਕਬੀਰਾ ਤੇਰੀ ਝੌਂਪੜੀ ਗੜ ਕਟੀਨ ਕੇ ਪਾਸ, ਜੋ ਕਰੇਂਗੇ ਸੋ ਭਰੇਂਗੇ, ਤੂੰ ਕਿਉਂ ਫਿਰੇ ਉਦਾਸ। ਸੋ ਅਵਤਾਰ ਜੀ, ਇਹ ਤਾਂ ਕੁਦਰਤ ਦਾ ਹੈ ਨਿਯਮ ਹੈ, ਜਿਹੜਾ ਨੇ ਕਰਨੀ ਉਹਨਾਂ ਨੇ ਭਰਨੀ ਹੈ, ਪਰ ਬੇਸਿਕਲੀ ਮੈਸੇਜ ਚੰਗਾ ਨਹੀਂ ਸਮਾਜ ਦੇ ਵਿੱਚ ਗਿਆ। ਸੋ ਇਹ ਬਹੁਤ ਮਾੜਾ ਮੈਸੇਜ ਗਿਆ। ਸੋ ਇਹ ਮਹਾਰਾਜ ਭੂਰੀ ਵਾਲਿਆਂ ਦੀ ਤਾਂ ਮੈਂ ਇਹ ਦੱਸਣਾ ਚਾਹੁੰਦਾ ਤਾ ਵੀ ਉਹਨਾਂ ਦਾ ਨਾਂ ਨਾ ਕੋਈ ਯੂਜ਼ ਕਰੇ। ਮਹਾਰਾਜ ਭੂਰੀ ਵਾਲੇ ਰਾਮਪੁਰ ਪਿੰਡ 'ਚ ਉਹਨਾਂ ਨੇ ਜਨਮ ਲਿਆ ਔਰ 140 45 ਸਾਲ ਪਹਿਲਾਂ ਉਹ ਆ ਕੇ ਇਸ ਦੁਨੀਆ ਤੇ ਰੁਖਸਤ ਹੋ ਗਏ। ਲੇਕਿਨ ਅੱਜ ਵੀ ਉਹਨਾਂ ਦਾ ਲੋਕ ਉਹਨਾਂ ਦੇ ਨਾਂ ਪਰ ਰੋਟੀ ਤਾਂ ਖਾਂਦੇ ਸੀ, ਲੇਕਿਨ ਇਹ ਮਨ ਨੂੰ ਦੁੱਖ ਲੱਗਿਆ ਕਿ ਜੇ ਰੋਟੀ ਭਾਵੇਂ ਖਾਂਦੇ ਰਹਿਣ, ਭਈ ਆ ਜਿਹੜਾ ਉਹਨਾਂ ਦੇ ਨਾਂ ਨੂੰ ਆਮ ਲੋਕਾਂ ਨੇ ਹੋਰ ਭਾਵਨਾ ਦੇ ਨਾਲ ਉਹਨਾਂ ਨੂੰ ਦੇਖਿਆ, ਬੋਲਿਆ, ਸੋ ਉਹ ਸਾਡੇ ਲਈ ਵੀ ਮਨ ਨੂੰ ਬੜਾ ਦੁਖਦਾਇਕ ਹੈ, ਪਰ ਕਿਆ ਕੀਤਾ ਜਾ ਸਕਦਾ ਉਹਦੇ ਮੂਹਰੇ।